ਜਿਹੜਾ ਸਾਰਾ ਦੇਸ਼ ਨੂੰ ਰੋਟੀ ਖਿਲਾ ਰਿਹਾ, ਉਹਨਾਂ ਦੇ ਨਾਲ ਨਹੀਂ ਹੋਵਾਂਗੇ ਤੇ ਕਿਹਦੇ ਨਾਲ ਹੋਵਾਂਗੇ? ਚਾਹੇ ਭਾਵੇਂ ਮੋਦੀ ਹੈ, ਭਾਵੇਂ ਕਾਂਗਰਸ ਹੈ, ਕੋਈ ਵੀ ਹੈ, ਰੋਟੀ ਤਾਂ ਇੱਥੋਂ ਹੀ ਖਾ ਰਹੇ ਨੇ ਨਾ। ਕਣਕ ਤਾਂ ਪੰਜਾਬ ਦੀ ਚੀਜ਼ਾਂ ਲੈ ਰਹੇ ਨੇ, ਕਿੱਥੇ ਜਾਣਗੇ?
ਜੀ ਠੀਕ ਕਰ ਰਹੇ ਨੇ, ਉਹ ਪਰੇਸ਼ਾਨ ਨੇ ਤਾਂ ਹੀ ਤੇ ਡਿਮਾਂਡ ਕਰ ਰਹੇ ਨੇ। ਉਹ ਸੰਗਤ ਦੇ ਹੱਕ 'ਚ ਹੀ ਬੋਲ ਰਹੇ ਨੇ, ਉਹ ਆਪਣੇ ਫਾਇਦੇ ਵਾਸਤੇ ਥੋੜੀ ਬੋਲ ਰਹੇ ਨੇ। ਕਿ ਮੋਦੀ ਵੀ ਰੱਬ ਦੇ ਰੂਪ ਦੇ ਵਿੱਚ ਹੀ ਆਏਗਾ ਕਿ ਇਹਨਾਂ ਦੇ ਮਸਲੇ ਹੱਲ ਕਰੇਗਾ, ਸੋਚੇਗਾ ਇੰਨਾ ਚਿਰ ਮੈਂ ਇਹਨਾਂ ਦੀ ਕਿਸੇ ਦੀ ਸੁਣਵਾਈ ਨਹੀਂ ਕੀਤੀ।
ਹੱਲ ਨਿਕਾਲਣ ਇਸ ਤਰ੍ਹਾਂ ਥੋੜੀ ਹੁੰਦਾ ਕਿ ਇੰਨੇ ਸਾਲਾਂ ਤੋਂ ਤੁਸੀਂ ਪਰੇਸ਼ਾਨ, ਕਿਸਾਨ ਵੀ ਹੋ ਰਹੇ ਨੇ ਔਰ ਉਹ ਵੀ ਹੋ ਰਹੇ ਨੇ। ਤੁਸੀਂ ਆਪਣੀ ਰਾਜਨੀਤੀ 'ਚ ਆਪਣਾ ਪੈਸਾ, ਆਪਣਾ ਜੇਬਾਂ ਸਭ ਭਰ ਰਹੇ ਨੇ।
ਕਿਸਾਨ ਜਥੇਬੰਦੀਆਂ ਵੱਲੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਦੌਰਾਨ ਪੰਜਾਬ ਦੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਹੈ ਉਹ ਕਿਸਾਨ ਜਥੇਬੰਦੀਆਂ ਨੂੰ ਦਿੱਤਾ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਜੋ ਟ੍ਰੇਨ ਵਿਵਸਥਾ ਹੈ ਜਾਂ ਬੱਸ ਵਿਵਸਥਾ ਹੈ, ਉਸ ਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਸੀਗਾ ਉਹ ਬੰਦ ਕਰਨ ਲਈ ਕਿਹਾ ਗਿਆ ਸੀ ਅਤੇ ਜੋ ਬੱਸ ਡਰਾਈਵਰ ਸਨ ਉਹਨਾਂ ਵੱਲੋਂ ਪਹਿਲਾਂ ਹੀ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਗਈ ਸੀ। ਲੇਕਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਏ ਕਈ ਸ਼ਰਧਾਲੂ ਜਿਹੜੇ ਨੇ ਉਹ ਜ਼ਰੂਰ ਰੇਲਵੇ ਸਟੇਸ਼ਨ ਤੇ ਅਤੇ ਬੱਸ ਸਟੈਂਡ ਦੇ ਉੱਤੇ ਖੱਜਲ ਖੁਆਰ ਹੋ ਰਹੇ ਨੇ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇੱਥੇ ਇੱਕ ਜੱਥਾ ਜੋ ਕਿ ਹਰ ਹਰ ਮਹੀਨੇ ਜਿਹੜਾ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚਦਾ ਹੈ, ਲੇਕਿਨ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਵੀ ਕੀਤੀ ਜਾਂਦੀ ਹੈ। ਤੇ ਕੁਝ ਸ਼ਰਧਾਲੂ ਵੀ ਇੱਥੇ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਲਗਾਤਾਰ ਹੀ ਪੰਜਾਬ ਦੇ ਵਿੱਚ ਅੱਜ ਅੰਮ੍ਰਿਤ ਜਿੱਥੇ ਪੂਰਾ ਪੰਜਾਬ ਬੰਦ ਹੈ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ। ਹਾਲਾਂਕਿ ਛੁੱਟੀਆਂ ਚੱਲ ਰਹੀਆਂ ਨੇ, ਸਾਲ ਦਾ ਆਖੀਰਲੇ ਦਿਨ ਹਨ, ਇਸ ਨੂੰ ਲੈ ਕੇ ਹਰ ਇੱਕ ਵਿਅਕਤੀ ਦੀ ਮਨੋਕਾਮਨਾ ਹੁੰਦੀ ਹੈ ਕਿ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਪਣੇ ਸਾਲ ਦਾ ਅੰਤਿਮ ਦਿਨ ਜਿਹੜਾ ਹੈ ਅਤੇ ਸਾਲ ਦਾ ਪਹਿਲਾ ਦਿਨ ਜਿਹੜਾ ਹੈ ਉਹ ਉੱਥੇ ਮਨਾਉਣ ਵਾਸਤੇ ਪਹੁੰਚੇ। ਕਈ ਇੱਥੇ ਲੋਕ ਵੀ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਲਗਾਤਾਰ ਹੀ ਕਿਸਾਨ ਜਥੇ ਜੋ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਕਈ ਲੋਕ ਜਿਹੜੇ ਨੇ ਉਹ ਨਿੱਤਰਦੇ ਹੋਏ ਵੀ ਨਜ਼ਰ ਆ ਰਹੇ ਨੇ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ, ਕਿੱਥੋਂ ਆਏ ਹੋ ਤੁਸੀਂ?
ਦਿੱਲੀ ਤੋਂ ਆਏ ਹਾਂ ਜੀ।
ਸਪੈਸ਼ਲ ਪਹੁੰਚੇ ਸੀਗੇ ਅੰਮ੍ਰਿਤਸਰ?
ਹਾਂਜੀ, ਜੱਥਾ ਲੈ ਕੇ ਆਈਦਾ ਜੀ। ਹਾਂਜੀ, ਕੱਲ ਆਏ ਆ। ਸਾਨੂੰ ਅਗਰ ਪਤਾ ਲੱਗ ਜਾਂਦਾ ਪਰਸੋਂ ਕੀ ਟ੍ਰੇਨਾਂ ਕੈਂਸਲ ਹੈਗੀਆਂ ਤੇ ਅਸੀਂ ਕੈਂਸਲ ਕਰਵਾ ਕੇ ਟਿਕਟਾਂ ਆਣਾ ਹੀ ਨਹੀਂ ਸੀ। ਕੱਲ ਟ੍ਰੇਨ ਕੈਂਸਲ ਹੋਈ ਹੈ, ਉਹਦੇ ਨਾਲ ਸੰਗਤ ਸਾਡੀ ਪਰੇਸ਼ਾਨ ਹੋ ਰਹੀ ਹੈ।
ਕੀ ਸਮਝਦੇ ਹੋ ਕਿ ਕਿਸਾਨ ਜਿਹੜੀ ਆਪਣੀ ਡਿਮਾਂਡਸ ਕਰ ਰਹੇ ਨੇ, ਤੁਹਾਡੇ ਮੁਤਾਬਿਕ ਠੀਕ ਨੇ, ਤੁਹਾਨੂੰ ਲੱਗਦਾ?
ਬਿਲਕੁਲ ਜੀ, ਠੀਕ ਕਰ ਰਹੇ ਨੇ। ਉਹ ਪਰੇਸ਼ਾਨ ਨੇ ਤਾਂ ਹੀ ਤੇ ਡਿਮਾਂਡ ਕਰ ਰਹੇ ਨੇ। ਉਹ ਸੰਗਤ ਦੇ ਹੱਕ 'ਚ ਹੀ ਬੋਲ ਰਹੇ ਨੇ, ਉਹ ਆਪਣੇ ਫਾਇਦੇ ਵਾਸਤੇ ਥੋੜੀ ਬੋਲ ਰਹੇ ਨੇ।
ਸਾਲ ਦਾ ਆਖਿਰਲਾ ਦਿਨ ਸੀਗਾ ਔਰ ਸਾਲ ਦਾ ਪਹਿਲਾ ਦਿਨ ਹੈ, ਕੱਲ ਤੋਂ ਸ਼ੁਰੂ ਹੋਣ ਜਾ ਰਿਹਾ। ਕੀ ਲੱਗਦਾ ਕਿ ਮੋਦੀ ਗਵਰਨਮੈਂਟ ਉਹਨਾਂ ਨੂੰ ਕੋਈ ਤੋਹਫਾ ਦੇ ਸਕਦੀ ਹੈ, ਕਿਉਂਕਿ ਡੱਲੇਵਾਲ ਹੁਣੇ ਪੈਂਤੀ ਦਿਨ ਤੋਂ ਲਗਾਤਾਰ ਹੀ ਭੁੱਖ ਹੜਤਾਲ ਤੇ ਬੈਠੇ ਹੋਏ?
ਸਾਨੂੰ ਲੱਗਦਾ ਹੈ ਕਿ ਮੋਦੀ ਵੀ ਰੱਬ ਦੇ ਰੂਪ ਦੇ ਵਿੱਚ ਹੀ ਆਏਗਾ ਕਿ ਇਹਨਾਂ ਦੇ ਮਸਲੇ ਹੱਲ ਕਰੇਗਾ, ਸੋਚੇਗਾ ਇੰਨਾ ਚਿਰ ਮੈਂ ਇਹਨਾਂ ਦੀ ਕਿਸੇ ਦੀ ਸੁਣਵਾਈ ਨਹੀਂ ਕੀਤੀ ਤੇ ਸਾਨੂੰ ਦੋ ਹਜ਼ਾਰ ਪੱਚੀ ਚੜ੍ਹਨਾ, ਸਾਰਿਆਂ ਨੂੰ ਖੁਸ਼ ਕਰਾਂਗਾ ਔਰ ਸਾਰਿਆਂ ਦੀ ਡਿਮਾਂਡਾਂ ਪੂਰੀਆਂ ਕਰਾਂਗਾ। ਸਾਨੂੰ ਇੰਜ ਲੱਗਦਾ ਹੈ।
ਲੇਕਿਨ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਨੇ। ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੱਲ ਕੀਤੀ ਲੋਕਾਂ ਨਾਲ ਤਾਂ ਲੋਕਾਂ ਨੇ ਖੁਦ ਦੁਕਾਨਾਂ ਬੰਦ ਕੀਤੀਆਂ, ਕਹਿੰਦੇ ਕਿ ਅਸੀਂ ਉਹਨਾਂ ਦੇ ਨਾਲ ਆ, ਜੇਕਰ ਕਿਸਾਨੀ ਹੈ ਤੇ ਅਸੀਂ ਵੀ ਨਾਲ ਆ। ਤੁਹਾਨੂੰ ਲੱਗਦਾ ਹੈ ਕਿ ਉਹ ਜੋ ਲੋਕ ਉਹਨਾਂ ਦਾ ਸਾਥ ਦੇ ਰਹੇ ਨੇ, ਇਹੀ ਜਿਹੜਾ ਉਹਨਾਂ ਦੀ ਬੈਕਬੋਨ ਬਣ ਕੇ ਨਜ਼ਰ ਆ ਰਹੀ ਹੈ? ਉਹ ਡੱਲੇਵਾਲ ਹੋਣਾ ਦੀ ਜਿਸ ਤਰ੍ਹਾਂ ਦੇ ਹਾਲਾਤ ਨੇ, ਕੈਂਸਰ ਪੀੜਤ ਨੇ, ਅੱਜ ਪੈਂਤੀਵੇਂ ਦਿਨ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ।
ਦੇਖੋ ਜੀ, ਪੈਂਤੀਵੇਂ ਦਿਨ ਤੇ ਉਹ ਭੁੱਖ ਕਿਸਾਨਾਂ ਵਾਸਤੇ ਬੈਠੇ ਨੇ ਨਾ, ਕਿਸਾਨਾਂ ਦੀ ਕੋਈ ਡਿਮਾਂਡ ਗਲਤ ਤੇ ਨਹੀਂ ਹੈਗੀ, ਉਹ ਗਲਤ ਡਿਮਾਂਡ ਤੇ ਨਹੀਂ ਰੱਖ ਰਹੇ ਕੋਈ।
ਹੁਣ ਤੁਹਾਨੂੰ ਖੱਜਲ ਖੁਆਰ ਕਿੰਨਾ ਕੁ ਹੋਣਾ ਪੈ ਰਿਹਾ ਇੱਥੇ ਜੀ?
ਬਹੁਤ ਜ਼ਿਆਦਾ ਖੱਜਲ ਖੁਆਰ ਹੋਣਾ ਪੈ ਰਿਹਾ।
ਪਰ ਦੁੱਖ ਹੈ ਕਿ ਜਾਂ ਕਿਸਾਨਾਂ ਦੇ ਨਾਲ ਹੋ?
ਨਹੀਂ, ਦੁੱਖ ਵੀ ਹੈਗਾ ਲੇਕਿਨ ਕਿਸਾਨਾਂ ਦੇ ਨਾਲ ਵੀ ਹੈਗੇ ਆ।
ਬਿਲਕੁਲ ਬਿਲਕੁਲ। ਆਂਟੀ, ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜਾ ਸਾਰਾ ਦੇਸ਼ ਨੂੰ ਰੋਟੀ ਖਿਲਾ ਰਿਹਾ, ਉਹਨਾਂ ਦੇ ਨਾਲ ਨਹੀਂ ਹੋਵਾਂਗੇ ਤੇ ਕਿਹਦੇ ਨਾਲ ਹੋਵਾਂਗੇ?
ਬਿਲਕੁਲ ਬਿਲਕੁਲ।
ਜਿਹੜਾ ਸਾਰੇ ਦੇਸ਼ ਨੂੰ ਹੈ, ਚੱਲ ਚਾਹੇ ਭਾਵੇਂ ਮੋਦੀ ਹੈ, ਭਾਵੇਂ ਕਾਂਗਰਸ ਹੈ, ਕੋਈ ਵੀ ਹੈ, ਰੋਟੀ ਤਾਂ ਇੱਥੋਂ ਹੀ ਖਾ ਰਹੇ ਨੇ ਨਾ।
ਹਾਂਜੀ।
ਕਣਕ ਤਾਂ ਪੰਜਾਬ ਦੀ ਚੀਜ਼ਾਂ ਲੈ ਰਹੇ ਨੇ, ਕਿੱਥੇ ਜਾਣਗੇ, ਕਿੱਥੋਂ ਲੈਣਗੇ?
ਲੇਕਿਨ ਲੇਕਿਨ ਜਦ ਜੇਕਰ ਦੂਸਰੇ ਲੋਕਾਂ ਦੀ ਗੱਲ ਕੀਤੀ ਹੈ ਵੀ ਜੀ, ਉਹ ਕਿਉਂ ਨਹੀਂ ਗੱਲ ਸਮਝ ਪਾ ਰਹੇ? ਉਹ ਕਹਿੰਦੇ ਕਿ ਨੇ
ਉਹ ਇਹ ਤੇ ਹੈ ਨਾ ਕਿ ਰਾਜਨੀਤੀ ਕੀ ਹੁੰਦੀ ਹੈ, ਫਿਰ ਰਾਜਨੀਤੀ ਦੇ ਵਿੱਚ ਤਾਂ ਸਾਰਾ ਕੁਝ ਗਲਤ ਹੀ ਆ ਜਾਂਦਾ ਹੈ ਨਾ।
ਤੁਸੀਂ ਹਰ ਮਹੀਨੇ ਆਉਂਦੇ ਹੋ ਉੱਥੇ?
ਅਸੀਂ ਬਹੁਤ ਟਾਈਮ ਪਹਿਲੇ ਬਹੁਤ ਆਏ ਹਾਂ, ਹੁਣ ਥੋੜਾ ਟਾਈਮ ਬਾਅਦ ਆਏ ਹਾਂ ਇਹਨਾਂ ਦੇ ਨਾਲ।
ਕੀ ਸਮਝਦੇ ਹੋ ਕਿ ਅਰਦਾਸ ਬੇਨਤੀ ਅਰਦਾਸ ਬੇਨਤੀ ਕਰੋਗੇ ਕਿ ਮੋਦੀ ਉਹਨਾਂ ਨੂੰ?
ਕਦੀ ਸਾਨੂੰ ਇਤਨੀ ਪ੍ਰੋਬਲਮ ਬਿਲਕੁਲ ਕਰਾਂਗੇ, ਕਿਉਂ ਨਹੀਂ ਕਰਾਂਗੇ? ਬਿਲਕੁਲ ਅਰਦਾਸ ਮੋਦੀ ਅਮ, ਅਰਦਾਸ ਕਰਾਂਗੇ ਮੋਦੀ ਨੂੰ, ਰਿਕੁਐਸਟ ਵੀ ਕਰਾਂਗੇ ਕਿ ਭਈ ਇਹ ਕੁਝ ਹੱਲ ਨਿਕਾਲਣ। ਇਸ ਤਰ੍ਹਾਂ ਥੋੜੀ ਹੁੰਦਾ ਕਿ ਇੰਨੇ ਸਾਲਾਂ ਤੋਂ ਤੁਸੀਂ ਪਰੇਸ਼ਾਨ, ਕਿਸਾਨ ਵੀ ਹੋ ਰਹੇ ਨੇ ਔਰ ਉਹ ਵੀ ਹੋ ਰਹੇ ਨੇ। ਤੁਸੀਂ ਆਪਣੀ ਰਾਜਨੀਤੀ 'ਚ ਆਪਣਾ ਪੈਸਾ, ਆਪਣਾ ਜੇਬਾਂ ਸਭ ਭਰ ਰਹੇ ਨੇ। ਤੁਸੀਂ ਮੋ ਅਡਾਨੀ ਨੂੰ, ਅੰਬਾਨੀ ਨੂੰ ਕਿਹੜੀ ਚੀਜ਼ ਨਹੀਂ ਦਿੱਤੀ? ਉਹਨਾਂ ਦੇ ਕਰਜ਼ੇ ਮਾਫ ਕੀਤੇ, ਸਭ ਕੁਝ ਕੀਤੇ। ਕਿਸਾਨਾਂ ਵਾਸਤੇ ਤੁਹਾਡੇ ਕੋਲ ਕੁਝ ਨਹੀਂ ਹੈ।
ਲੇਕਿਨ ਲੋਕ ਅੱਜ ਕਿਸਾਨਾਂ ਦੇ ਹੱਕ 'ਚ ਫਿਰ ਦੁਬਾਰਾ ਤੋਂ ਆ ਗਏ। ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ, ਕੀ ਲੱਗਦਾ ਕਿ ਮੋਦੀ ਗਵਰਨਮੈਂਟ ਨੂੰ ਵੀ ਸੁਣਨਾ ਚਾਹੀਦਾ?
ਬਿਲਕੁਲ ਹਾਂ, ਬਿਲਕੁਲ ਬਿਲਕੁਲ। ਅਸੀਂ ਅਸੀਂ ਇੱਕ ਛੋਟੀ ਗੱਲ ਇਹੀ ਕਰਾਂਗੇ ਕਿ ਜਿਸ ਤੋਂ ਰੋਟੀ ਖਾ ਰਹੇ ਹੋ, ਜਿਸ ਤੋਂ ਅਨਾਜ ਲੈ ਰਹੇ ਹੋ, ਉਹਨਾਂ ਨੂੰ ਹੀ ਤੁਸੀਂ ਪਰੇਸ਼ਾਨ ਕਰੋਗੇ ਤਾਂ ਰੱਬ ਨੂੰ ਕੀ ਦਿਖਾਓਗੇ ਤੁਸੀਂ?
ਬਿਲਕੁਲ ਬਿਲਕੁਲ, ਰੱਬ ਨੂੰ ਕੀ ਦਿਖਾਓਗੇ। ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਯੰਗਸਟਰ ਵੀ ਹੋ ਔਰ ਕਿਸਾਨਾਂ ਨੂੰ ਵੀ ਤੁਸੀਂ ਦੇਖਿਆ ਹੋਊਗਾ ਦਿੱਲੀ ਬਾਰਡਰ ਤੇ ਵੀ ਬੈਠੇ ਸਨ, ਉਦੋਂ ਤਿੰਨੇ ਖੇਤੀ ਕਾਨੂੰਨ ਰੱਦ ਕਰ ਦਿੱਤੇ ਗਏ। ਉਸ ਤੋਂ ਬਾਅਦ ਹੁਣ ਤੇਰਾਂ ਡਿਮਾਂਡਸ ਨੇ ਕਿਸਾਨਾਂ ਦੀਆਂ, ਕਹਿੰਦੇ ਨੇ ਕਿ ਉਹ ਪੂਰੀਆਂ ਕੀਤੀਆਂ ਜਾਣ। ਡੱਲੇਵਾਲ ਹੁਣੇ ਪੈਂਤੀ ਦਿਨਾਂ ਤੋਂ ਹੜਤਾਲ ਤੇ ਬੈਠੇ, ਇਹਨੂੰ ਲੈ ਕੇ ਹੀ ਅੱਜ ਪੰਜਾਬ ਬੰਦ ਦੀ ਕਾਲ ਦੇ ਦਿੱਤੀ। ਕਿੰਨਾ ਕੁ ਪਰੇਸ਼ਾਨ ਹੋਣਾ ਪੈ ਰਿਹਾ ਤੁਹਾਨੂੰ?
ਦਿਮਾ ਪਰੇਸ਼ਾਨ ਤੇ ਕਾਫੀ ਹੋਣਾ ਪੈ ਰਿਹਾ, ਮਗਰ ਅਸੀਂ ਸਾਰੇ ਲੋਕ, ਪੂਰਾ ਦੇਸ਼ ਕਿਸਾਨਾਂ ਦੇ ਨਾਲ ਜੇ। ਪੈਂਤੀ ਪਰਸੈਂਟ ਅਨਾਜ ਦੀ ਪੈਦਾ ਪੰਜਾਬ ਕਰਦਾ ਜੇ, ਇਹ ਧਿਆਨ ਰੱਖੋ। ਪੂਰੀ ਖੇਤੀ ਪੰਜਾਬ ਹੁੰਦੀ ਜੇ। ਅਗਰ ਅੱਜ ਜਿਹੜਾ ਨਾਲ ਨਹੀਂ ਖਲੋਤਾ, ਉਹ ਆਪਣੀ ਮਾਂ ਨਾਲ ਨਹੀਂ ਖਲੋਤਾ। ਜਿਹੜਾ ਪੰਜਾਬ ਨਾਲ ਖਲੋਤਾ ਹੈ, ਉਹ ਸਭ ਨਾਲ ਖਲੋਤਾ ਹੈ। ਕਿਸਾਨ ਸਾਡਾ ਭਰਾ ਵੇ, ਅਸੀਂ ਪਹਿਲੇ ਕਿਸਾਨਾਂ ਨਾਲ।
ਲੇਕਿਨ ਉਹ ਕੁਝ ਕਹਿੰਦੇ ਨੇ ਕਿ ਅਜੇ ਬੀਜੇਪੀ ਦੇ ਲੋਕ ਨੇ ਜਾਂ ਮੋਦੀ ਗਵਰਨਮੈਂਟ ਦੇ ਲੋਕ ਕਹਿੰਦੇ ਕਿ ਅ, ਪੰਜਾਬ ਨੂੰ ਕਿਸੇ ਹੋਰ ਨਜ਼ਰ ਨਾਲ ਦੇਖਦੇ ਨੇ। ਤੁਸੀਂ ਦਿੱਲੀ ਤੋਂ ਹੋ, ਕੀ ਲੱਗਦਾ ਕਿ ਨਜ਼ਰੀਆ ਚੇਂਜ ਹੋ ਗਿਆ ਉਹਨਾਂ ਦਾ ਵੇਖਣ ਦਾ?
ਵੀਰ ਜੀ, ਗੁਰੂਆਂ ਦੀ ਧਰਤੀ ਹੈ, ਇਹਨੂੰ ਕਿਸ ਨਜ਼ਰ ਨਾਲ ਦੇਖੋਗੇ ਤੁਸੀਂ? ਸਾਡੇ ਵੱਡੇ ਬਜ਼ੁਰਗ ਕਹਿੰਦੇ ਨੇ ਸਾਰੇ ਮਸਲੇ ਬੈਠ ਕੇ ਹੱਲ ਹੋ ਸਕਦੇ ਨੇ, ਤੇ ਬੈਠੋ, ਹੱਲ ਕਰੋ। ਕੋਈ ਮਸਲਾ ਇਹੋ ਜਿਹਾ ਨਹੀਂ ਜੋ ਬੈਠ ਕੇ ਹੱਲ ਨਾ ਹੋ ਸਕੇ।
ਲੇਕਿਨ ਪਹਿਲੀ ਵਾਰ ਵੇਖਣ ਨੂੰ ਮਿਲਿਆ ਹਰਿਆਣਾ ਬਾਰਡਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪਾਕਿਸਤਾਨ ਬਾਰਡਰ ਟੱਪਣਾ ਹੁੰਦਾ ਆ।
ਹਾਂ,
ਰੋਡ ਦੇ ਥਰੂ ਵੇਖੇ ਜਾਵੇ ਕਿੱਡੇ ਕਿੱਡੇ ਵੱਡੇ ਕਿੱਲ ਲਗਾਏ ਗਏ ਨੇ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ ਕਿ ਕਿਸਾਨਾਂ।
ਤੇ ਇਹ ਤੇ ਆਪਣੇ ਦੇਸ਼ ਦੇ ਲੋਕਾਂ ਵਾਸਤੇ ਹੀ ਕਰ ਰਹੇ ਨਾ।
ਤੁਹਾਨੂੰ ਕੀ ਲੱਗਦਾ ਹੈ ਕਿ ਹਾਲਾਤ ਕਿਸ ਤਰ੍ਹਾਂ ਦੇ ਤੁਹਾਨੂੰ ਨਜ਼ਰ ਆ ਰਹੇ?
ਇਹ ਤਾਂ ਹਕੂਮਤ ਹੈ ਨਾ, ਹਕੂਮਤ ਫਿਰ ਉਹੀ ਬਣ ਕੇ ਅੱਗੇ ਆ ਗਈ। ਪ੍ਰਸ਼ਾਸਨ ਹੈ ਨਾ, ਆਮ ਆਦਮੀ ਪਰੇਸ਼ਾਨ ਹੋ ਰਿਹਾ ਹੈ, ਕਿਸਾਨ ਦਾ ਕੀ ਕਸੂਰ ਹੈ? ਉਹ ਅੱਠ ਹਜ਼ਾਰ ਕਮਾਉਣ ਵਾਲਾ ਬੰਦਾ ਕੀ ਮੰਗ ਕਰ ਰਿਹਾ ਹੈ? ਕੁਛ ਵੀ ਨਹੀਂ। ਐਮਐਸਪੀ ਦੇ ਦਿਓ, ਕੀ ਦਿੱਕਤ ਹੈਗੀ? ਬੈਠ ਕੇ ਵੱਡੇ ਵੱਡੇ ਮਸਲੇ ਹੱਲ ਹੁੰਦੇ ਨੇ ਵਾਹਿਗੁਰੂ। ਇਸੇ ਕੋਈ ਮਸਲਾ ਇਹੋ ਜਿਹਾ ਨਹੀਂ ਹੈ ਜੋ ਹੱਲ ਨਾ ਹੋ ਸਕੇ। ਅਸੀਂ ਕਿਸਾਨਾਂ ਦੇ ਨਾਲ ਆ ਔਰ ਰਵਾਂਗੇ।
ਤੁਸੀਂ ਸਮਝਦੇ ਹੋ ਕਿ ਦੋ ਹਜ਼ਾਰ ਪੱਚੀ ਚੜਨ ਵਾਲਾ, ਤੁਸੀਂ ਵੀ ਮੱਥਾ ਟੇਕਣ ਆਏ ਹੋ, ਸਮਝਦੇ ਹੋ ਕਿ ਅਰਦਾਸ ਬੇਨਤੀ ਕਰੋਗੇ ਗੁਰੂ ਸਾਹਿਬ ਅੱਗੇ ਕਿ ਮੋਦੀ ਸਾਹਿਬ ਉਹਨਾਂ ਨੂੰ ਥੋੜਾ ਜਿਹਾ ਇਸ ਹੋਵੇ ਕਿ ਕਿਸਾਨੀ ਨੂੰ ਲੈ ਕੇ ਥੋੜਾ ਜਿਹਾ ਉਹ ਸੋਚਣ ਕਿ ਨਹੀਂ ਯਾਰ, ਇਹ ਵੀ ਪ- ਪੰਜਾਬ ਦੇ ਪੁੱਤਰ ਹੀ ਨੇ?
ਦੇਖੋ, ਉਹ ਵੀ ਸਾਡੇ ਵੱਡੇ ਨੇ, ਹਕੂਮਤ ਦੇ ਵੱਡੇ ਦੌਰਾਨ ਹੈਗੇ ਨੇ ਤੇ ਸਾਨੂੰ ਪੂਰੀ ਉਮੀਦ ਹੈ ਉਹ ਆਪ ਅੱਗੇ ਹੋ ਕੇ ਆਣਗੇ ਤੇ ਪੂਰੇ ਪੰਜਾਬ ਨੂੰ ਤੋਹਫਾ ਦੇਣਗੇ ਨਵੇਂ ਸਾਲ ਦਾ।
ਬਿਲਕੁਲ ਬਿਲਕੁਲ, ਇਹ ਲੋਕਾਂ ਨੂੰ ਜ਼ਰੂਰ ਆਸ ਜ਼ਰੂਰ ਹੈ, ਲੇਕਿਨ ਕਿਤੇ ਨਾ ਕਿਤੇ ਅੱਜ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇੱਥੇ ਅ, ਪਹੁੰਚੇ ਹੋਏ ਨੇ। ਬੇਸ਼ੱਕ ਦਿੱਲੀ ਤੋਂ ਪਹੁੰਚੇ ਹੋਏ ਨੇ। ਦਿੱਲੀ ਤੋਂ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਬੇਸ਼ੱਕ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਜਿਹੜੀ ਹੈ ਉਹ ਜ਼ਰੂਰ ਚੁੱਕੀ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਅ, ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੌਰਾਨ ਬਹੁਤ ਸਾਰੇ ਲੋਕਾਂ ਵੱਲੋਂ ਔਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਜਿਹੜਾ ਸੀ ਉਹ ਦਿੱਤਾ ਗਿਆ। ਲੇਕਿਨ ਦਿੱਲੀ ਦੀ ਦੇ ਲੋਕ ਨੇ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਸਨ, ਉਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਵੀ ਕਿਸਾਨਾਂ ਦੇ ਨਾਲ ਹੈ, ਪਰੇਸ਼ਾਨੀ ਜ਼ਰੂਰ ਹੋ ਰਹੀ ਹੈ ਲੇਕਿਨ ਝੱਲ ਲਵਾਂਗੇ, ਲੇਕਿਨ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਅਸੀਂ ਖੜੇ ਹਾਂ। ਲੇਕਿਨ ਕਿਤੇ ਨਾ ਕਿਤੇ ਸਾਲ ਦਾ ਪਹਿਲਾ ਅ, ਲ- ਆਖਿਰਲਾ ਦਿਨ ਹੈ ਅਤੇ ਜੋ ਪਹਿਲਾ ਦਿਨ ਹੈ ਉਹ ਵੀ ਪੱਚੀ ਦਾ ਜਾਂ ਚੜਨ ਵਾਲਾ ਹੈ, ਲੇਕਿਨ ਲੋਕ ਜਿਹੜੇ ਨੇ ਉਹ ਜ਼ਰੂਰ ਅਰਦਾਸ ਬੇਨਤੀ ਕਰਨ ਵਾਸਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਰਹੇ ਨੇ, ਲੇਕਿਨ ਖੱਜਲ ਖੁਆਰ ਵੀ ਹੋਣਾ ਪੈ ਰਿਹਾ। ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਨੇ। ਹੁਣ ਵੇਖਣਾ ਹੋਵੇਗਾ ਕਿ ਉਹਨਾਂ ਵੱਲੋਂ ਕੀਤੀ ਹੋਈ ਅਰਦਾਸ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੀ ਮੋਦੀ ਸਰਕਾਰ ਨੂੰ ਝੁਕਾ ਸਕਦੀ ਹੈ ਜਾਂ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਤੋਂ ਵੱਡਾ ਐਜੀਟੇਸ਼ਨ ਜਿਹੜਾ ਹੈ ਉਹ ਛੇੜਿਆ ਜਾ ਸਕਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹਨਾਂ ਦੋਨਾਂ ਦੀ ਲੜਾਈ ਦੇ ਵਿੱਚ ਆਮ ਲੋਕ ਜ਼ਰੂਰ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਮਜਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।